ਸਤਿ ਸ਼੍ਰੀ ਅਕਾਲ ਜੀ। ਹਾਲ ਹੀ ਵਿੱਚ ਕਰਨ ਜਗਪ੍ਰੀਤ ਨੇ ਪ੍ਰੀਤ ਆਕਾਸ਼ ਦੇ ਬੇਬੀ ਦੀ ਡੈਥ ਬਾਰੇ ਚਰਚਾ ਕੀਤੀ ਹੈ ਅਤੇ ਉਸ ਦੇ ਦੇਹਾਂਤ ਦਾ ਅਸਲੀ ਕਾਰਨ ਦੱਸਿਆ ਹੈ। ਦਰਅਸਲ ਬੀਤੇ ਦਿਨਾਂ ਤੋਂ ਹੀ ਪ੍ਰੀਤ ਆਕਾਸ਼ ਨੂੰ ਉਹਨਾਂ ਦੇ ਬੇਬੀ ਦੀ ਡੈਥ ਦੇ ਲਈ ਟਾਰਗੇਟ ਕੀਤਾ ਜਾ ਰਿਹਾ ਸੀ। ਲੋਕਾਂ ਦਾ ਕਹਿਣਾ ਹੈ ਕਿ ਪ੍ਰੀਤ ਆਕਾਸ਼ ਨੇ ਆਪਣੇ ਬੱਚੇ ਦੀ ਸਹੀ ਢੰਗ ਨਾਲ ਦੇਖਭਾਲ ਨਹੀਂ ਕੀਤੀ, ਜਿਸ ਦੇ ਕਾਰਨ ਉਸ ਬੱਚੀ ਨੂੰ ਠੰਡ ਲੱਗ ਗਈ ਅਤੇ ਉਸ ਦੀ ਡੈਥ ਹੋ ਗਈ। ਪਰ ਉੱਥੇ ਹੀ ਕਰਨ ਜਗਪ੍ਰੀਤ ਨੇ ਦੱਸਿਆ ਕਿ ਪ੍ਰੀਤ ਆਕਾਸ਼ ਇਸ ਤੋਂ ਪਹਿਲਾਂ ਕਈ ਵਾਰ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਸਨ ਕਿ ਉਹਨਾਂ ਦੀ ਬੱਚੀ ਠੀਕ ਨਹੀਂ ਅਤੇ ਉਸ ਦੀਆਂ ਮੈਡੀਸਿਨਸ ਚੱਲ ਰਹੀਆਂ ਨੇ। ਇੱਥੋਂ ਤੱਕ ਕਿ ਵਲੌਗਸ ਦੇ ਵਿੱਚ ਵੀ ਕਈ ਵਾਰ ਪ੍ਰੀਤ ਆਪਣੀ ਬੱਚੀ ਨੂੰ ਲੈ ਕੇ ਰੋਈ ਹੈ ਅਤੇ ਉਸ ਨੂੰ ਹਸਪੀਟਲ ਦਵਾਈ ਦਿਵਾਉਣ ਦੇ ਲਈ ਅਕਸਰ ਲਿਜਾਂਦੇ ਰਹਿੰਦੇ ਸਨ। ਕਰਨ ਜਗਪ੍ਰੀਤ ਨੇ ਬਿਮਾਰੀ ਦਾ ਖੁਲਾਸਾ ਤਾਂ ਨਹੀਂ ਕੀਤਾ, ਪਰ ਉਹਨਾਂ ਨੇ ਕਿਹਾ ਕਿ ਬਿਮਾਰੀ ਦੇ ਕਾਰਨ ਬੱਚੇ ਦਾ ਇਮਿਊਨ ਸਿਸਟਮ ਵੀਕ ਹੋ ਗਿਆ ਸੀ ਅਤੇ ਜਿਸ ਦੇ ਚੱਲਦਿਆਂ ਬਿਮਾਰੀ ਉਸ ਤੇ ਭਾਰੀ ਪੈ ਗਈ ਅਤੇ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਬਾਕੀ ਤੁਹਾਡਾ ਪ੍ਰੀਤ ਆਕਾਸ਼ ਨੂੰ ਲੈ ਕੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।
ਕਈ ਕਹਿ ਰਿਹਾ ਹੈ ਵੀਡੀਓ ਪਿੱਛੇ, ਲਾਈਕ ਪਿੱਛੇ, ਦੋ ਕੇ ਲਾਈਕ ਪਿੱਛੇ ਆਪਣਾ ਬੱਚਾ ਗਵਾ ਲਿਆ। ਕੋਈ ਕਹਿੰਦੇ ਵੀ ਮੈਨੂੰ ਠੰਡ ਲੱਗ ਗਈ, ਫਲਾਣਾ। ਤੁਹਾਨੂੰ ਪਤਾ ਉਹਦੀ ਬੇਟੀ ਨੂੰ ਕੀ ਹੋਇਆ ਕੀ ਨਹੀਂ, ਇਹ ਸਾਨੂੰ ਪਤਾ ਜਾਂ ਉਹਨਾਂ ਨੂੰ ਪਤਾ, ਠੀਕ ਹੈ?
ਹਾਂ।
ਜਿੱਤੇ ਬੀਤਦੀ ਹੁੰਦੀ।